ਆਪਣੇ YouTube channel ਖੇਤੀਬਾੜੀupdate ਉੱਪਰ ਸਾਰੇ ਕਿਸਾਨ ਭਰਾਵਾਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਤਰੀਕ ਹੈਗੀ ਆ 3 ਨਵੰਬਰ 2025। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿਰਫ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰਾਂਗੇ, ਬਾਂਸਮਤੀ ਅਤੇ ਮੁੱਛਲ ਦੇ ਨਵੇਂ ਰੇਟਾਂ ਦੀ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹਰਿਆਣੇ ਦੀਆਂ ਮੰਡੀਆਂ ਬਾਰੇ ਵੀ ਜਾਣਕਾਰੀ ਦੇਵਾਂਗੇ, ਪਰ ਉਸ ਤੋਂ ਪਹਿਲਾਂ ਪੰਜਾਬ ਦੀ ਕੱਲੀ ਕੱਲੀ ਮੰਡੀ ਦੀ ਜਾਣਕਾਰੀ ਦੇਵਾਂਗੇ, ਬਾਂਸਮਤੀ ਦੇ ਰੇਟ ਕੀ ਕੀ ਚੱਲ ਰਹੇ ਹਨ, ਕਿੰਨੇ ਕੁ ਵਧੇ ਆ ਜਾਂ ਘਟੇ ਨੇ। ਬਣੇ ਰਹੋ ਵੀਡੀਓ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਭ ਤੋਂ ਪਹਿਲਾਂ ਆਪਾਂ ਨਾਭਾ ਮੰਡੀ ਦੀ ਗੱਲ ਕਰਦੇ ਹਾਂ ਪੰਜਾਬ ਦੀ। ਉੱਥੇ 1509 ਦਾ ਰੇਟ 3050 ਤੋਂ ਲੈ ਕੇ 3100 ਰੁਪਏ ਤੱਕ ਵਿਕਿਆ ਅਤੇ 17-18 ਦਾ ਹੱਥ ਝਾੜ ਦਾ ਰੇਟ 3400 ਰੁਪਏ ਤੱਕ ਵਿਕਿਆ ਅਤੇ ਕੰਬਾਈਨ ਵਾਲੇ ਦਾ ਰੇਟ 3100 ਤੋਂ ਲੈ ਕੇ 3200 ਰੁਪਏ ਤੱਕ ਵਿਕਿਆ ਅਤੇ 1847 ਦਾ ਰੇਟ 2800 ਰੁਪਏ ਪ੍ਰਤੀ ਕੁਇੰਟਲ ਵਿਕਿਆ ਅਤੇ 1401 ਦਾ ਰੇਟ 3300 ਤੋਂ ਲੈ ਕੇ 3400 ਦੇ ਵਿਚਕਾਰ ਵਿਕਿਆ। 3400 ਹੱਥ ਝਾੜ ਦਾ ਰੇਟ ਸੀ ਮੁੱਛਲ ਦਾ ਅਤੇ 1121 ਦਾ ਹੱਥ ਝਾੜ ਦਾ ਰੇਟ 3800 ਰੁਪਏ, ਕੰਬਾਈਨ ਵਾਲੇ ਦਾ ਰੇਟ 3450 ਰੁਪਏ ਰਿਹਾ। ਇਸ ਤੋਂ ਅੱਗੇ ਕੋਟਕਪੁਰਾ ਮੰਡੀ ਦੀ ਗੱਲ ਕਰਦੇ ਹਾਂ। ਇੱਥੇ 1509 ਦਾ ਰੇਟ 3000 ਤੋਂ ਲੈ ਕੇ 3120 ਰੁਪਈਆਂ ਤੱਕ ਰਿਹਾ। ਮੁੱਛਲ 1401 ਦਾ ਰੇਟ 3300 ਰੁਪਏ ਪ੍ਰਤੀ ਕੁਇੰਟਲ ਵਿਕਿਆ। 1847 ਦਾ ਰੇਟ 2600 ਤੋਂ ਲੈ ਕੇ 2700 ਦੇ ਵਿਚਕਾਰ ਵਿਕਿਆ। 1718 ਦਾ ਰੇਟ 3200 ਤੋਂ ਲੈ ਕੇ 3300 ਰੁਪਏ ਦੇ ਵਿਚਕਾਰ ਵਿਕਿਆ ਅਤੇ 1692 ਦਾ ਰੇਟ 3000 ਰੁਪਏ ਤੋਂ ਲੈ ਕੇ 3300 ਰੁਪਏ ਦੇ ਵਿਚਕਾਰ ਵਿਕਿਆ। ਇਸ ਤੋਂ ਅੱਗੇ ਤਰਨਤਾਰਨ ਮੰਡੀ ਦੇ ਵਿੱਚ 1509 ਦਾ ਰੇਟ 2700 ਤੋਂ ਲੈ ਕੇ 3130 ਰੁਪਈਆਂ ਤੱਕ ਵਿਕਿਆ ਅਤੇ 1718 ਦਾ ਰੇਟ 3300 ਰੁਪਏ ਤੱਕ ਵਿਕਿਆ ਅਤੇ ਮੁੱਛਲ 1401 ਦਾ ਰੇਟ 3400 ਤੋਂ ਲੈ ਕੇ 3700 ਰੁਪਏ ਦੇ ਵਿਚਕਾਰ ਵਿਕਿਆ। ਇਸ ਤੋਂ ਅੱਗੇ ਪੰਜਾਬ ਦੀ ਅੰਮ੍ਰਿਤਸਰ ਮੰਡੀ ਦੇ ਵਿੱਚ 1509 ਦਾ ਰੇਟ 3020 ਰੁਪਈਆਂ ਤੋਂ ਲੈ ਕੇ 3100 ਰੁਪਏ ਤੱਕ ਵਿਕਿਆ ਅਤੇ ਮੁੱਛਲ 1401 ਦਾ ਰੇਟ 3200 ਤੋਂ ਲੈ ਕੇ 3500 ਦੇ ਵਿਚਕਾਰ ਵਿਕਿਆ। 1718 ਦਾ ਰੇਟ ਹੱਥ ਵਾਲੇ ਦਾ ਰੇਟ 3000 ਤੋਂ ਲੈ ਕੇ 3200 ਰੁਪਏ ਤੱਕ ਵਿਕਿਆ ਅਤੇ ਕੰਬਾਈਨ ਵਾਲੇ ਦਾ ਰੇਟ 3300 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਪਾਤੜਾਂ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3120 ਰੁਪਈਆਂ ਤੱਕ ਵਿਕਿਆ ਅਤੇ 1885 ਦਾ ਰੇਟ 3300 ਤੋਂ ਲੈ ਕੇ 3480 ਰੁਪਈਆਂ ਤੱਕ ਵਿਕਿਆ। 1401 ਦਾ ਰੇਟ 3500 ਤੋਂ ਲੈ ਕੇ 3700 ਦੇ ਵਿਚਕਾਰ ਵਿਕਿਆ ਅਤੇ 1847 ਦਾ ਰੇਟ 2600 ਤੋਂ ਲੈ ਕੇ 2900 ਦੇ ਵਿਚਕਾਰ ਵਿਕਿਆ।
ਇਸ ਤੋਂ ਅੱਗੇ ਪੰਜਾਬ ਦੀ ਸਮਾਣਾ ਮੰਡੀ ਦੀ ਗੱਲ ਕਰੀਏ, ਇੱਥੇ 1509 ਦਾ ਰੇਟ 2900 ਤੋਂ ਲੈ ਕੇ 3120 ਰੁਪਈਆਂ ਤੱਕ ਵਿਕਿਆ ਅਤੇ 17 18 ਦਾ ਰੇਟ 3000 ਤੋਂ ਲੈ ਕੇ 3300 ਰੁਪਏ ਤੱਕ ਵਿਕਿਆ ਅਤੇ 1401 ਦਾ ਰੇਟ 3500 ਤੋਂ ਲੈ ਕੇ 3700 ਰੁਪਏ ਤੱਕ ਵਿਕਿਆ ਅਤੇ 1847 ਦਾ ਰੇਟ 2700 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਸੁਨਾਮ ਮੰਡੀ ਦੇ ਵਿੱਚ 1509 ਦਾ ਰੇਟ 2950 ਰੁਪਈਆਂ ਤੋਂ ਲੈ ਕੇ 3200 ਰੁਪਏ ਤੱਕ ਵਿਕਿਆ। 1692 ਦਾ ਰੇਟ 3080 ਤੋਂ ਲੈ ਕੇ 3200 ਰੁਪਏ ਤੱਕ ਵਿਕਿਆ ਅਤੇ 1847 ਦਾ ਰੇਟ 2700 ਰੁਪਏ ਤੱਕ ਵਿਕਿਆ। ਇਸ ਦੇ ਨਾਲ ਹੀ 17 18 ਦਾ ਰੇਟ 3300 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਮਲੇਰਕੋਟਲਾ ਮੰਡੀ ਦੇ ਵਿੱਚ 1509 ਦਾ ਰੇਟ 2800 ਤੋਂ ਲੈ ਕੇ 3100 ਰੁਪਏ ਤੱਕ ਵਿਕਿਆ। 1847 2800 ਰੁਪਏ ਤੱਕ ਵਿਕਿਆ। 17 18 ਦਾ ਰੇਟ 3000 ਤੋਂ ਲੈ ਕੇ 3250 ਰੁਪਈਆਂ ਤੱਕ ਵਿਕਿਆ ਅਤੇ 11 21 ਦਾ ਰੇਟ 3450 ਰੁਪਈਆਂ ਤੋਂ ਲੈ ਕੇ 3700 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਮਲੋਟ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3200 ਰੁਪਏ ਤੱਕ ਵਿਕ ਰਿਹਾ ਅਤੇ 17 18 ਦਾ ਰੇਟ 3000 ਤੋਂ ਲੈ ਕੇ 3300 ਦੇ ਵਿਚਕਾਰ ਵਿਕ ਰਿਹਾ। 1847 ਦਾ ਰੇਟ 2600 ਤੋਂ ਲੈ ਕੇ 2850 ਰੁਪਈਆਂ ਤੱਕ ਵਿਕ ਰਿਹਾ। 1692 ਦਾ ਰੇਟ 3300 ਰੁਪਏ ਤੱਕ ਵਿਕ ਰਿਹਾ ਅਤੇ 11 21 ਦਾ ਰੇਟ 3200 ਤੋਂ ਲੈ ਕੇ 3500 ਦੇ ਵਿਚਕਾਰ ਵਿਕ ਰਿਹਾ। 1401 ਦਾ ਰੇਟ 3450 ਰੁਪਈਆਂ ਤੋਂ ਲੈ ਕੇ 3580 ਰੁਪਈਆਂ ਤੱਕ ਵਿਕ ਰਿਹਾ। ਇਸ ਦੇ ਨਾਲ ਹੀ ਮੂਣਕ ਮੰਡੀ ਦੇ ਵਿੱਚ 1509 ਦਾ ਰੇਟ 3000 ਰੁਪਏ ਤੱਕ ਵਿਕ ਰਿਹਾ ਅਤੇ 1847 ਦਾ ਰੇਟ 2600 ਰੁਪਏ ਵਿਕ ਰਿਹਾ। 17 18 ਦਾ ਰੇਟ 3100 ਤੋਂ ਲੈ ਕੇ 3340 ਰੁਪਈਆਂ ਤੱਕ ਵਿਕ ਰਿਹਾ। 11 21 ਦਾ ਰੇਟ 3500 ਰੁਪਏ ਤੱਕ ਵਿਕ ਰਿਹਾ। 1692 ਦਾ ਰੇਟ 3400 ਰੁਪਏ ਤੱਕ ਵਿਕ ਰਿਹਾ। ਇਹ ਸੀ ਪੰਜਾਬ ਦੀਆਂ ਮੰਡੀਆਂ ਦੀ ਅੱਜ ਦੀ ਬਾਂਸਮਤੀ ਦੇ ਰੇਟਾਂ ਦੀ ਤਾਜ਼ਾ ਜਾਣਕਾਰੀ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹਰਿਆਣੇ ਦੀਆਂ ਮੰਡੀਆਂ ਦੀ ਇਕੱਲੇ ਇਕੱਲੀ ਮੰਡੀ ਦੀ ਜਾਣਕਾਰੀ ਦੇਵਾਂਗੇ, ਰੇਟਾਂ ਦੀ, ਤਾਜ਼ੇ ਰੇਟਾਂ ਦੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।